500 ਨਜ਼ਦੀਕ ਪੈਂਦੇ ਪਿੰਡ ਫਰੀਦਪੁਰ ਦੇ ਲਾਗੇ ਪੀ ਆਰਟੀਸੀ ਬੱਸ ਦਾ ਐਕਸੀਡੈਂਟ ਹੋ ਗਿਆ ਇਹ ਬੱਸ ਪਿੰਡ ਮੱਲੇਵਾਲ ਤੋਂ ਚੱਲ ਕੇ ਪਟਿਆਲੇ ਤੱਕ ਚੱਲਦੀ ਸੀ ਕਹੇ ਇਸ ਬੱਸ ਦੇ ਵਿੱਚ 100 ਕਰੀਬ ਸਵਾਰੀਆਂ ਸਨ ਜਿੰਨਾਂ ਵਿੱਚੋਂ 30-35 ਸਵਾਰੀਆਂ ਦੇ ਸੱਟਾਂ ਲੱਗੀਆਂ ਹਾਦਸਾ ਬਹੁਤ ਭਿਆਨਕ ਸੀ ਜਦੋਂ ਇਸ ਸੰਬੰਧ ਵਿੱਚ ਬੱਸ ਦੇ ਡਰਾਈਵਰ ਦਰਸ਼ਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਬੱਸ ਦੀਆਂ ਕਮਾੜੀਆਂ ਟੁੱਟਣ ਕਾਰਨ ਇਹ ਹਾਦਸਾ ਵਾਪਰਿਆ ਜਦੋਂ ਉੱਥੇ ਖੜੇ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਕਿਹਾ ਇਸ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਹੋਣ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ ਫਟੜ ਵਿਅਕਤੀਆਂ ਨੂੰ ਬਾਅਦਸੋ ਸਿਵਲ ਹਸਪਤਾਲ ਹਾਂਜੀ ਵਧੀਆ ਵਿੱਚ ਦਾਖਲ ਕਰਵਾਇਆ ਗਿਆ ਤੇ ਕੰਨਿਆ ਨੂੰ ਪਟਿਆਲਾ ਰਜਿੰਦਰਾ ਹਸਪਤਾਲ ਪਟਿਆਲਾ ਵਿਕੇ ਰੈਫਰ ਕੀਤਾ ਗਿਆ 500 ਤੋਂ ਪੀਵੀ ਨਿਊਜ਼ ਚੈਨਲ ਲਈ ਭਰਪੂਰ ਸਿੰਘ ਮਟਰਾ ਦੇ ਨਾਮ ਕੈਮਰਾਮੈਨ ਸੁਨੀਲ ਕੁਮਾਰ ਕੋੜਾ ਦੀ ਰਿਪੋਰਟ ਅੱਛਾ ਜੀ ਕੀ ਨਾਂ ਚੱਲਦਾ ਪਟਿਆਲਾ ਰਜਿੰਦਰਾ ਅੱਛਾ ਜੀ ਕਿਥੋਂ ਆ ਰਹੇ ਜੀ ਤੁਸੀਂ ਮੈਂ ਗੱਡੀ ਚ ਮਾਂ ਅੱਛਾ ਤੁਸੀਂ ਡਰਾਈਵਰ ਹੋ ਜੀ ਅੱਛਾ ਇਹ ਐਕਸੀਡੈਂਟ ਕਿਵੇਂ ਹੋਇਆ ਜੀ ਇਹ ਮੁਣੀ ਦਾ ਫਟਾ ਟੁੱਟ ਗਿਆ ਮੂੰਹ ਮੈਨੂੰ ਉਹਦੇ ਕਰਕੇ ਆ ਅੱਛਾ ਕੀ ਨਾ ਜਟਾ ਜੀ ਇਹ ਬਸ ਕਿੱਥੋਂ ਚੱਲੀ ਸੀ ਜੀ ਮੱਲੇਵਾਲ ਤੋਂ ਪਟਿਆਲ ਅੱਛਾ ਜੀ ਛੋਟੇ ਕਿੰਨੇ ਕਿੱਥੇ ਲੱਗੇ ਇਹਦੇ ਸਰਦੋਂ ਚੱਕੋਂ ਲੱਤ ਕੇ ਅੱਛਾ ਕਰੌੜੇ ਤੋਂ ਹੀ ਚੱਲੇ ਤੀ ਹਾਂਜੀ ਇੱਥੇ ਨਾ ਆਕੇ ਗੱਡੀ ਦਾ ਪਤਾ ਨਹੀਂ ਕੀ ਹੋਇਆ ਵੀ ਮਤਲਬ ਇਹ ਕੋਈ ਡਰਾਈਵਰ ਸਾਰੇ ਦੱਸ ਸਕਦੇ ਨੇ ਵੀ ਇਹਦੀ ਕਮਾਣੀ ਹੋਈ ਆ ਕੀ ਹੋਇਆ ਇਹਦਾ ਟਾਇਰ ਹੋਇਆ ਸਟੀering ਫ੍ਰੀ ਹੋਇਆ ਹੂੰ ਤੇ ਉਹ ਨਾਪੇ ਨੇ ਸਰ ਉਹ ਦੱਸ ਸਕਦੇ ਇੱਥੇ ਕੋ ਬੈਲੈਂਸ ਵਿਗੜ ਗਿਆ ਮੈਂ ਤਾਂ ਬਾਰੀ 'ਚ ਖੜਾ ਤੀ ਮੂਲੀ ਬਾਰੀ ਸਰ ਅੱਛਾ ਜੀ ਡੇਟਾ ਕੱਟ ਰਿਹਾ ਤੀ ਲਗਾਇ ਚਾਰ ਪੰਜ ਡੇਟਾ ਕੱਟੇ ਨੇ ਕਰੌੜੇ ਤੋਂ ਜੇ ਜੇ ਤੁਹਾਨੂੰ ਪਤਾ ਬੈਲੈਂਸ ਮੇ ਤਾਂ ਮਸ਼ੀਨ ਵੀਰੇ ਇੱਥੇ ਹੈਟਾ ਕਰ ਗਈ ਨਾ ਭਰੇ ਕਿੰਨੀਆਂ ਕਿ ਸਵਾਰੀਆਂ ਤੀਆਂ ਇਹਦੀ ਸਵਾਰੀਆਂ ਹੋਣਗੇ ਸਰ 100 ਦੀ ਫੀਸ ਹੁੰਦੀ ਹੈ ਸਰ ਅੱਛਾ ਜੀ ਇੰਨੇ ਜਵਾਰੀਆਂ ਦੇ ਵਿੱਚ ਬੈਠ ਨਹੀਂ ਸਕਦੀਆਂ ਤੁਸੀਂ ਜੀ ਅਲਾਉਟ ਤਾਂ ਸਾਰੀ 45 ਜਵਾਰੀਆਂ ਆ ਇਹ ਬਰ ਸਰਾਇਆ ਭਰਤਨਪਾਦੀਆ ਪਿੰਡਾਂ ਦੇ ਰੂਟ ਨੇ ਬੱਚੇ ਸਾਰੇ ਸਟੂਡੈਂਟਾਂ ਨਾਲ ਜਾਣਾ ਹੁੰਦਾ ਪੜਨ ਬੱਚੇ ਪਟਿਆਲੇ ਜਾਂਦੇ ਨੇ ਤੇ ਫਿਰ ਉਹਨਾਂ ਕਰਕੇ ਸਾਨੂੰ ਪਤੀ ਆਈ ਹੁਣ ਆਪਾਂ ਕਿਹਨੂੰ ਜਵਾਬ ਦੇ ਦੀਏ ਜੀ ਕਿੰਨੇ ਕੁ ਬੱਚਿਆਂ ਦੇ ਸੱਟਾਂ ਲੱਗਿਆਂ ਦਾ ਸਵਾਰੀਆਂ ਸੱਟਾਂ ਲੱਗੀਆਂ ਨੇ ਸਾਰੇ ਬਾਕੀ ਦਾ ਛੋਟੇ ਮੋਟੀ ਸੱਟਾਂ ਲੱਗੀਆਂ ਨੇ ਤਣ ਚਾਰ ਸਵਾਰੀਆਂ ਸੀਰੀਸ ਨਹੀਂ ਅੱਛਾ ਹਾਂ ਉਹ ਕਿੱਥੇ ਭੇਜਦੇ ਸਾਰੇ ਪ੍ਰਕਾਰ ਦੇ ਅੰਦਰ ਆਈ ਭੇਜਦੇ ਦੋ ਤਾਂ ਇਹ ਕਨ ਅਪਲ ਡਰਾਈਵਰ ਸਾਹਿਬ ਮੇਰਾ ਅੱਛਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸੀ ਇਸ ਸਰਕਾਰ ਤਾਂ ਇਹ ਹੀ ਹੈ ਜੀ ਇਸ ਗੱਡੀਆਂ ਨਵੇਂ ਪਈਆਂ ਹਨ ਬਸ ਉਹ ਕਰਦੀ ਹੈ ਇਹ ਹੀ ਅਥਲੀ ਕਰਨ ਤਾਂ ਇਹ ਓਵਰਰੋਡ ਕਰਤੀ ਹੋਇਆ ਹੈ ਹਾਂ ਇਹ ਗੱਡੀਆਂ ਤਾਂ ਤੁਹਾਨੂੰ ਪਤਾ 100 ਤੋਂ ਸਵਾਰੀ ਹੈਗੀ ਸਰ 100 ਦੇ ਕੋਲ ਕਿਨਾ ਆਪਣਾ ਜੀ ਹਰਵਿੰਦਰ ਸਿੰਘ ਜੀ ਜਨਵਰੀ ਇਹ ਮੂਰੋ ਟੱਕੇ ਪਾਰ ਕੇ ਨਾਲ ਨਾਲ ਕੇਂਦਰੋਂ ਸਵਾਰੀਆਂ ਖਿੱਚਦੇ ਨੇ ਜੀ ਕਿਚੋਂ ਦੇ ਬੈਗਪੈਕ ਦੀ ਬੈਗ ਹੋਫਲਾਏ ਨੇ ਕੱਢ ਕੇ ਮੋਬਾਈਲ ਗਿਰੇ ਪੈ ਜੀ ਮੋਬਾਈਲ ਫੜਾਈ ਨਹੀਂ ਟੱਪਲ ਬੂਟ ਸਾਰੇ ਕੋ ਫਾਰਮ ਵਿੱਚੇ ਗਿਰੇ ਪੈ ਦੀ ਸਵਾਰੀਆਂ ਕਿੰਨੇ ਕਿੰਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਰਿਕਾਰਡ ਸਵਾਰੀ ਹੈ ਕਿ ਦੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਦੀ ਕੈਪੈਸਿਟੀ 55 ਦੀ ਹੈ ਭਵਨ ਚਾਹ ਜੀ 55 ਦੀ ਹੈ ਸਵਾਰੀਆਂ ওভারਲੋਡ ਦੀ ਹੈ ਸਵਾਰੀਆਂ ওভারਲੋਡ ਦੀ ਹੈ ਤੇ ਇਹ ਕਿਸ ਵਿੱਚ ਬੱਚੀ ਦਰੱਖਤ ਉੱਪਰ ਇਹ ਦਰੱਖਤ ਵਿੱਚ ਜੀ ਕਿੰਨੇ ਕਿੰਜੜ ਨੇ ਕਿ ਪਤਾ ਲੱਗਿਆ ਕੁਝ ਮੋਕ ਦੇ ਪੱਤੀ ਜਾਨੀ ਤਾਂ ਇਹ ਤਾਂ ਹੈਗੇ ਨਹੀਂ ਘਟੋੜ ਪੱਤੀ 30 35 ਦੇ ਹੈਗੇ ਨਹੀਂ 35 ਹੈ ਕਿੱਥੇ ਲ ਉਹ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਟਕਾ ਨੇ ਪਾਸ ਹੋ ਗਏ ਨੇ ਜੀ ਬਾਕੀ ਉਹ ਪਾਸ ਨੇ ਕੀ ਪਤਾ ਰੈਫਰ ਕਰਕੇ ਗਏ ਨਹੀਂ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤੋਂ ਕੁਝ ਨਹੀਂ ਬਦਲਿਆ ਗਿਆ ਸੀ ਤਾਂ ਡਿਗੀ ਵੀ ਦੇਖਿਆ ਸੀ ਉਧਰ ਭੱਜਿਆ ਜਾਨ ਨੂੰ ਗਿਰੀ ਬੀਜੀ ਬਸ ਉਰੇ ਆਉਂਗੇ ਨੇ ਅੱਛਾ ਹਾਂ ਜੀ ਤੁਸੀਂ ਹੋਰ ਕੀ ਦੇਖਿਆ ਅਗੇ ਇੱਥੇ ਆ ਕੇ ਅਸੀਂ ਦੇਖਿਆ ਅਸੀਂ ਤਾਂ ਕਿ ਸਵਾਰੀਆਂ ਕੱਢੇ ਨਹੀਂ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੇ ਰੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾਦੇ ਵਿੱਚੋਂ ਹਾਂ ਹਾਂ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ 52 ਸੀਟਾਂ ਬਾਸ ਬੱਸ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਫਟਾ ਵੀ ਤਾਂ ਹੀ ਟੁੱਟੇ ਓਵਰਲੋਡ ਕਰਕੇ 133 33 ਸਵਾਰੀਆਂ ਨੇ ਮੇਰੇ ਕੋਲ ਡਾਕ ਡਬੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਲਈ ਡਰਾਈਵਰ ਪੀਸੀ ਤੰਨੇ ਦਰਸਨ ਅੱਛਾ ਹਾਂਜੀ ਇਹਦਾ ਪਟਾ ਟੁੱਟਣ ਕਾਰਨ ਹੀ ਗੱਲ ਹੋਈ ਤੇ ਜਿਹੜੀ ਅਣਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆਈ ਟੱਕਾ ਕਰਦੀ ਐ ਛਰੇਆ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀਦੀ ਐ ਤੁਸੀਂ ਦੱਸੋ ਜੀ 138 ਸਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣਾ ਸਾਰੇ ਚੜ੍ਹਦੀ ਆ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲਾ ਤੋਂ ਚੱਲ ਕੇ ਕਿੱਨੇ ਆਂਦੀ ਆ ਖੰਨੇਓ ਪੜਿਆਲੇ ਪੜਿਆਲਿਓ ਖੰਨੇ ਚੌਪੜ ਲੰਨੇ ਸਾਰਾ ਦਿਨ ਟਾਈਮ ਨਹੀਂ ਆ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇ ਵਾਲਾ ਤੋਂ ਚੱਲਦੀ ਆ ਕ ਗੱਬੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀਆਂ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਸ ਫੇਰ ਹਾਸਾ ਨਹੀਂ ਦੋ ਡਰਾਈਵਰ ਸਮਾੜ ਲੈਂਦਾ ਓਵਰਲੋਡ ਕਿੱਥੇ ਗੱਡੀ ਸਮਾੜੂਗਾ ਯਾਰ 334 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ ਫੇਰ ਵੀ ਇੰਸਪੈਕਟਰ ਸਾਡੇ ਨਾਲ ੱੱੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂ ਤੁਹਾਨੂੰ ਮੌਕੇ ਦੇ ਕੀ ਪਤਾ ਲੱਗਿਆ ਕਿ ਇੱਚੇ ਵੀ ਕਿੰਨੀਆਂ ਸਵਾਰੀਆਂ ਮੈਨੂੰ ਤਾਂ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਠਾ ਸਵਾਰ ਇਹ ਗੱਡੀ ਯਾਰ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਟਾਂਕੇ ਲੱਗੇ ਨੇ ਟਾਂਕੇ ਲੱਗੇ ਡਰਾਈਵਰ ਨੂੰ ਐਂਬੂਲੈਂਸ ਡਰਾਈਵਰ 400 ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗਵੰਦਰਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਇੱਕ ਕੁੜੀ ਦੇ ਬਰਤਨ ਤੇ ਇੱਕ ਕੁੜੀ ਦੀ ਬਾਹ ਮੇਰੇ ਨਾਲ ਟੁੱਟੀ ਆ ਨੁਕਸਾਨ ਬਹੁਤ ਇਹ ਓਵਰਬ੍ਰਿਜ ਨਿਕਲਣ ਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਡਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਚੀਜ਼ ਹੈ ਕੁਝ ਵੀ ਹੋ ਸਕਦਾ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂਜੀ ਵਿਦਿਆਰਥੀ ਹੁੰਦੇ ਨੇ ਸਟੂਡੈਂਟ ਜ਼ਿਆਦਾ ਹੁੰਦੇ ਨੇ ਠੀਕ ਹਾਂ ਨੇ ਵਾਲੇ ਜਾਂ ਸਾਤ ਸੋ ਯਾਦ ਰੱਖਓ ਓਵਰਲੋਡ ਕਾਰਨ ਬਣਾ ਜੀ ਇਹਦੀ ਬੱਸ ਹੈ 52 ਸਿੱਟੇ ਪਾਸ ਹੈ ਤਕਰੀਬਨ 140 40 50 50 ਸਵਾਰੀਆਂ ਚੜ੍ਹਦੀਆਂ ਨੇ ਜੇ ਡਰਾਈਵਰ ਬਾਈ ਚਾਂਸ ਕੋਈ ਅੱਡਾ ਓਵਰਲੋਡ ਹੋਣ ਕਾਰਨ ਇਨਕਾਰਨ ਛੱਡ ਦਿੰਦਾ ਤਾਂ ਇਹਨਾਂ ਦਾ ਇੱਕ ਟੋਲ ਫ੍ਰੀ ਨੰਬਰ ਆ ਉਹ ਤੇ ਲੋਕ ਸ਼ਿਕਾਇਤ ਵੀ ਕਰਦੇ ਉਹਨਾਂ ਤੇ ਤੇ ਮਜਬੂਰਨ ਡਰਾਈਵਰ ਨੂੰ ਹਰ ਅੱਡੇ ਤੇ ਬੱਸ ਰੁਕਣੀ ਪੈਂਦੀ ਹੈ ਓਵਰਲੋਡ ਦਾ ਕਾਰਨ ਮੇਨ ਐਕਸੀਡੈਂਟ ਦਾ ਕਾਰਨ ਹੈਗਾ ਓਵਰਲੋਡ ਹੈ ਜਿੰਦੀ ਦਾ ਕੋਈ ਮੇਜਰ ਪ੍ਰੋਬਲਮ ਆਉਣ ਕਰਕੇ ਕਮਾਣੀ ਦੀ ਜਾਂ ਟਾਇਰ ਦੀ ਉਹਦੇ ਕਰਕੇ ਗੱਡੀ ਹੋਰ ਲੋਡ ਹੋਣ ਕਾਰਨ ਸਾਈਡ ਤੇ ਜਿੱਥੇ ਲੈ ਜੀ ਜਿਆਦਾਤਰ ਮਤਲਬ ਵਿਦਿਆਰਥੀਆਂ ਦੇ ਇਹ ਵਿੱਚ ਵੀ ਜੀ ਵਿਦਿਆਰਥੀਆਂ ਤੋਂ ਛੱਡ ਕੇ ਜੇ ਇਲਾਵਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈ ਸਰਕਾਰ ਨੂੰ ਇਹਦੇ 'ਚ ਕੋਈ ਸੁਧਾਰ ਕਰਨੀ ਚਾਹੀਦੀ ਹੈ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਉਮਰ ਦੇ ਕਾਟਨ ਕਰਨਾ ਚਾਹੀਦਾ ਹਰ ਬੰਦੇ ਨੂੰ ਫ੍ਰੀ ਨਹੀਂ ਚਾਹੀਦਾ ਇਹ ਸਿਸਟਮ ਕੋ ਫ੍ਰੀ ਹੋਣ ਕਾਰਨ ਹਰ ਬੰਦਾ ਰੋਡਵੇਜ ਨੂੰ ਡੀਕਦਾ ਹੈ ਪ੍ਰਾਈਵੇਟ ادارے ਜਿਹੜਾ ਟਰਾਂਸਪੋਰਟ ਹੈ ਉਹ ਇਹ ਆਧਾਰ ਕਾਰਡ ਦੇ ਸਿਸਟਮ 'ਚ ਫੇਲ ਹੋ ਚੁੱਕੀ ਹੈ ਤੇ ਉਹਦੇ ਨਾਲ ਇਹਨੂੰ ਸੋਧ ਕਰਕੇ ਤੇ ਉਹ ਵੀ ਰੋਟੀ ਖਾਂਦੇ ਰਹਿ ਜਾਣਗੇ ਤੇ ਇਹਨਾਂ ਦੀ ਓਵਰਲੋਡਿੰਗ ਹੈ ਜਿਹੜੀ ਉਹ ਘੱਟ ਜੂਗੀ ਜਿਹੜਾ ਸਿਸਟਮ ਹੈ ਮੇਨ ਇਹ ਆਧਾਰ ਕਾਰਡ ਫ੍ਰੀ ਹੋਣ ਕਾਰਨ ਓਵਰਲੋਡ ਬਸ ਜ਼ਿਆਦਾ ਤੀ ਉਹਦੇ ਕਰਕੇ ਇਹ ਹਾਦਸਾ ਹੋਇਆ ਤੇ ਇਹ ਤੋਂ ਇਲਾਵਾ ਆਪਾਂ ਪੰਜਾਬ ਚ ਹੋਰ ਦੇਖਦੇ ਆ ਸਾਰੇ ਸਿਸਟਮ ਵੀ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ ਕੋਈ ਤਾਕੀ ਚ ਉੱਗਰ ਜਾਂਦਾ ਕੋਈ ਕਿਵੇਂ ਕੋਈ ਕਿਵੇਂ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਤੇ ਪੀਆਰਟੀਸੀ ادارے ਨੂੰ ਇਹ ਚ ਸਿਸਟਮ ਚ ਸੁਧਾਰ ਲਿਆਓ ਵਾਜਦੇ ਲਗਾ ਦੀ ਹੈਂ ਤੂੰ ਮੈਨੂੰ ਐ ਦੱਸ ਵੀ ਏਸੀ ਦੇ ਟੈਕਸਟਰ ਆਉਣਾ ਪੈਣਾ ਹੈ ਇਹ ਲੱਗਿਆ ਮੈਨੂੰ ਪੱਟਕੇ ਸੁਣੀ ਦੀ ਹੈਲੋ